ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਹਾਲ ਹੀ ਵਿੱਚ ਦਿੱਤੇ ਗਏ ਬਿਆਨ ਨੂੰ ਲੈ ਕੇ ਰਾਜਨੀਤਿਕ ਮਾਹੌਲ ਗਰਮਾ ਗਿਆ ਹੈ ਇਸ ਬਿਆਨ ਦੀ ਤਿੱਖੀ ਨਿਖੇਦੀ ਕਰਦਿਆਂ ਆਮ ਆਦਮੀ ਪਾਰਟੀ ਆਪ ਦੇ ਆਗੂਆਂ ਅਤੇ ਵਰਕਰਾਂ ਵੱਲੋਂ ਕਾਦੀਆਂ ਵਿੱਚ ਰੋਸ਼ ਪ੍ਰਦਰਸ਼ਨ ਕੀਤਾ ਗਿਆ ਪ੍ਰਦਰਸ਼ਨ ਦੌਰਾਨ ਵਰਕਰਾਂ ਨੇ ਪ੍ਰਤਾਪ ਸਿੰਘ ਬਾਜਵਾ ਦੇ ਘਰ ਦਾ ਘਰਾਓ ਕਰਨ ਦੀ ਕੋਸ਼ਿਸ਼ ਵੀ ਕੀਤੀ ਪਰ ਮੌਕੇ ਤੇ ਮੌਜੂਦ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਪੁਲਿਸ ਬਲ ਨੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕ ਦਿੱਤਾ ਪਰ ਦਰਸ਼ਨ ਦੌਰਾਨ ਕੋਈ ਸਮੈਲੇ ਮਾਹੌਲ ਤਣਾਪੂਨ ਬਣ ਗਿਆ ਜਦੋਂ ਵਰਕਰਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਪਰ ਪੁਲਿਸ ਨੇ ਸ਼ਾਂਤੀਪੂਰਨ ਢੰਗ ਨਾਲ ਹਾਲਾਤ ਨੂੰ ਕਾਬੂ ਵਿੱਚ ਰੱਖਿਆ ਪ੍ਰਸ਼ਾਸਨ ਵੱਲੋਂ ਵਰਕਰਾਂ ਨੂੰ ਸਮਝਾ ਕੇ ਵਾਪਸ ਭੇਜਿਆ ਗਿਆ ਜਿਸ ਨਾਲ ਕੋਈ ਵੱਡੀ ਅਨਚਾਹੀ ਘਟਨਾ ਨਹੀਂ ਵਾਪਰੀ ਮੁਰਦਾਬਾਦ ਮੁਰਦਾਬਾਦ ਰੀਸੀਪੀਸੀਪੀ ਚਾਰੇ ਦੇ ਖਿਲਾਫ ਪੁੱਠਾ ਸਿੱਧਾ ਬੱਲੇ ਵਾਲਾ ਪ੍ਰਤਾਪ ਬਾਜਲਾ ਮੁਰਦਾਬਾਦ ਜਿੰਦਾਬਾਦ ਜਿੰਦਾਬਾਦ ਆਮ ਆਮੀ ਪਾਰਟੀ ਜਿੰਦਾਬਾਦ ਜਿੰਦਾ ਅੱਜ ਕਾਦੀਆਂ ਸ਼ਹਿਰ ਵਿਖੇ ਸਰਦਾਰ ਪ੍ਰਤਾਪ ਸਿੰਘ ਬਾਜਵੇ ਦੇ ਜੋ ਐਲੋਪੀ ਨੇ ਆਏ ਉਹਨਾਂ ਦੀ ਰਹਿائش ਦੇ ਲਾਗੇ ਕਾਦੀਆਂ ਸ਼ਹਿਰ ਚ ਧਰਨਾ ਲਗਾਇਆ ਗਿਆ ਜੋ ਪ੍ਰਤਾਪ ਸਿੰਘ ਬਾਜਵਾਨ ਜੀ ਨੇ ਸਾਡੇ ਮਾਨਯੋਗ ਕੈਬਨਿਟ ਮੰਤਰੀ ਹਰਪ੍ਰੀਤ ਸਿੰਘ ਜੀ ਈਟੀਓ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਸੀ ਅੱਜ ਉਹਦੇ ਖਿਲਾਫ ਰੋਸ ਮਜਾਰਾ ਜਿਹੜਾ ਵਾ ਕਾਦੀਆਂ ਵਿਖੇ ਕੀਤਾ ਜਾ ਰਿਹਾ ਔਰ ਮੈਂ ਪਹਿਲਾਂ ਵੀ ਪ੍ਰੈਸ ਬਿਆਨ ਜਾਰੀ ਕਰਕੇ ਇਹਦੀ ਸ਼ਖਤ ਸ਼ਬਦਾਂ ਚ ਨਖੇਦੀ ਕੀਤੀ ਆ ਕਿਉਂਕਿ ਕਿਸੇ ਕਾਬਲ ਬੰਦੇ ਨੂੰ ਜਿਹਦਾ ਕਿ ਇੱਕ بڑا ਹੰਬਲ ਬੈਕਗ੍ਰਾਉਂਡ ਹੋਵੇ ਉਹਦੇ ਖਿਲਾਫ ਭੱਦੀ ਸ਼ਬਦਾਵਲੀ ਵਰਤਣੀ ਉਹਦੇ ਆ ਪ੍ਰੋਫੈਸ਼ਨ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤਣੀ ਇਹੋ ਜਿਹੇ ਮਿਆਰ ਦੇ ਲੀਡਰ ਨੂੰ ਜਿਹੜਾ ਵਾ ਉਹ ਸ਼ੋਭਦਾ ਨਹੀਂ ਇਹ ਉਹਨਾਂ ਦੀ ਜਿਹੜੀ ਗਰੀਬਾਂ ਦੇ ਲਈ ਪਛੜੇ ਵਰਗ ਦੇ ਲਈ ਖਾਸ ਕਰਕੇ ਜਿਹੜੀ ਐਸਸੀ ਭਾਈਚਾਰੇ ਦੇ ਲਈ ਜੋ ਉਹਨਾਂ ਦੀ ਮਾਨਸਿਕਤਾ ਉਹ ਦਰਸਾਉਂਦੀ ਆ ਕਿ ਉਹ ਆਪਣੇ ਆਪ ਨੂੰ ਜਿਹੜਾ ਰਜਵਾੜਾ ਸ਼ਾਹੀ ਸਮਝਦੇ ਆ ਔਰ ਜਿਹੜਾ ਮਸੀਹ ਭਾਈਚਾਰਾ ਜਾਂ ਜਿਹੜੇ ਸਾਡੇ ਐਸਸੀ ਭਾਈਚਾਰੇ ਦੇ ਗਰੀਬ ਲੋਕ ਨੇ ਉਹਨਾਂ ਦੇ ਪ੍ਰਤੀ ਕਹੋ ਜਿਆ ਕੂੜਾ ਜਿਹੜਾ ਵਾ ਮਾੜਾ ਵਿਚਾਰ ਜਿਹੜੇ ਆ ਉਹਨਾਂ ਦੇ ਮਨ 'ਚ ਭਰੇ ਹੋਏ ਆ ਔਰ ਇਹ ਪਹਿਲੀ ਵਾਰ ਨਹੀਂ ਬਾਜਵਾ ਸਾਹਿਬ ਨੇ ਇਹ ਗੱਲ ਕੀਤੀ ਇਹ ਪਹਿਲਾਂ ਵੀ ਸਾਡੇ ਜਿਹੜੇ ਭਦੌਰ ਤੋਂ ਐਮਐਲਏ ਨੇ ਜਿਨ੍ਹਾਂ ਦਾ ਜਿਹੜੇ ਪਹਿਲਾਂ ਮੋਬਾਈਲ ਰਿਪੇਅਰ ਦੇ ਮਕੈਨਿਕ ਸੀ ਉਹਨਾਂ ਦੇ ਮਾਤਾ ਜੀ ਸਕੂਲ ਦੇ ਵਿੱਚ ਸਫਾਈ ਕਰਮਚਾਰੀ ਸੀ ਉਹ ਅੱਜ ਐਮਐਲਏ ਬਣੇ ਆ ਉਹਨਾਂ ਨੂੰ ਇਹਨਾਂ ਨੇ ਬਿਆਨ ਦੇ ਕੇ ਕਿਹਾ ਸੀ ਕਿ ਕਿਦਾਂ ਦਾ ਮਟੀਰੀਅਲ ਆ ਗਿਆ ਸੋ ਇਹ ਉਹਨਾਂ ਦੀ ਜਿਹੜੀ ਮਾੜੇ ਵਰਗਾਂ ਦੇ ਖਿਲਾਫ ਐਸੀ ਭਾਈਚਾਰੇ ਦੇ ਖਿਲਾਫ ਜੋ માનਸਿਕਤਾ ਉਹਨੂੰ ਦਰਸਾਉਂਦਾ ਹੈ ਮੈਂ ਦੱਸਣਾ ਚਾਹੁੰਨਾ ਕਿ ਮੈਨੂੰ ਮਾਣ ਹੈ ਆਮ ਆਦਮੀ ਪਾਰਟੀ ਤੇ ਸਾਡੇ ਰਾਸ਼ਟਰੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਤੇ ਜਿਨ੍ਹਾਂ ਨੇ ਗਰੀਬ ਘਰਾਂ ਦੇ ਪਛੜੇ ਵਰਗ ਦੇ ਲੋਕਾਂ ਨੂੰ ਚੁੱਕ ਕੇ ਐਮਐਲਏ ਬਣਾਇਆ ਮੰਤਰੀ ਬਣਾਇਆ ਔਰ ਸਮਾਜ ਦੇ ਵਿੱਚ ਇਹਨਾਂ ਵੱਡਾ ਰੁਤਬਾ ਉਹਨਾਂ ਨੂੰ ਦਿੱਤਾ ਇਹ ਆਮ ਆਦਮੀ ਪਾਰਟੀ ਹੀ ਆ ਜਿਹੜੀ ਗਰੀਬ ਲੋਕਾਂ ਦੇ ਲਈ ਗਰੀਬ ਲੋਕਾਂ ਨੂੰ ਇੱਥੋਂ ਤੱਕ ਚੁੱਕ ਸਕਦੀ ਆ ਔਰ ਜਿੱਥੋਂ ਤੱਕ ਕਾਂਗਰਸ ਪਾਰਟੀ ਦੀ ਗੱਲ ਆ ਤੇ ਉਹਨਾਂ ਦੇ ਪ੍ਰਧਾਨ ਨੇ ਹੀ ਪਿੱਛੇ ਰਾਜੇ ਵੜੈੰਗੂਣਾ ਨੇ ਬੂਟਾ ਸਿੰਘ ਜੀ ਦੇ ਖਿਲਾਫ ਜੋੜੇ ਹੋਮ ਮਿਨਿਸਟਰ ਰੇ ਆ ਹਿੰਦੁਸਤਾਨ ਦੇ ਕਿੰਨੇ ਮਾੜੇ ਸ਼ਬਦ ਵਰਤੇ ਸੀ ਸੋ ਇਹ ਇਕੱਲੇ ਇੱਕ ਲੀਡਰ ਜਾਂ ਦੋ ਲੀਡਰ ਦੀ ਗੱਲ ਨਹੀਂ ਇਹ ਕਾਂਗਰਸ ਪਾਰਟੀ ਦੀ ਜੋ ਸਾਡੇ ਦਲਿਤ ਭਾਈਚਾਰੇ ਦੇ ਖਿਲਾਫ ਮਾਨਸਿਕਤਾ ਵਾ ਇਹ ਉਹਨੂੰ ਦਰਸਾਉਂਦਾ ਵਾ ਔਰ ਅਸੀਂ ਸੜਕਾਂ ਤੇ ਉਤਰ ਕੇ ਆਪਣੇ ਦਲਤ ਭਾਈਚਾਰੇ ਦੇ ਨਾਲ ਭਰਾਵਾਂ ਦੇ ਨਾਲ ਖੜੇ ਆ ਔਰ ਸਾਡਾ ਸਿੱਖੀ ਦਾ ਵੀ ਫਲਸਫਾ ਆ ਸਾਡੇ ਤੇ ਗੁਰੂ ਸਾਹਿਬ ਨੇ ਗਰੀਬਾਂ ਨੂੰ ਇੰਨਾ ਚੁੱਕਿਆ ਉਹਨਾਂ ਨੂੰ ਹਿੱਕ ਨਾਲ ਲਾਇਆ ਉਹਨਾਂ ਨੂੰ ਮਾਨ ਸਨਮਾਨ ਦਿੱਤੇ ਆ ਪਰ ਇਹ ਬੜੀ ਮੰਦ ਭਾਗੀ ਗੱਲ ਆ ਕਿ ਇਹਨਾਂ ਦੀ ਇੰਨੀ ਛੋਟੀ ਔਰ ਹੇਟਲਿਸ ਸੋਚ ਜਿਹੜੀ ਆ ਇਹ ਜਾ ਕੇ ਹੁੰਦੀ ਆ ਸੋ ਮੈਂ ਇਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਨਾ ਕਿ ਜਾਂ ਤੇ ਇਹ ਆਪਣੇ ਸ਼ਬਦ ਵਾਪਸ ਲੈ ਕੇ ਮਾਫੀ ਮੰਗ ਲੈਣ ਜੇ ਨਹੀਂ ਤੇ ਅਸੀਂ ਵਿਭਾਗੀ ਕਾਰਵਾਈ ਵੀ ਇਹਨਾਂ ਦੇ ਖਿਲਾਫ ਕਰਾਂਗੇ ਔਰ ਪੰਜਾਬ ਦੇ ਹਰ ਘਰ ਦੇ ਵਿੱਚ ਜਾ ਕੇ ਇਹਨਾਂ ਦਾ ਵਿਰੋਧ ਜਿਹੜਾ ਵਾ ਸੜਕਾਂ ਦੇ ਉੱਤੇ ਗਲੀਆਂ ਦੇ ਵਿੱਚ ਹੈ ਪੰਜਾਬ ਦੇ ਵਿੱਚ ਇਨਾਂ ਦਾ ਅਸੀਂ ਸਖਤ ਦਰਜ ਕਰਾਂਗੇ ਇਹ ਕੀ ਰੀਜ਼ਨ ਹੈ ਵਾਟ ਇਜ਼ ਦਾ ਰੀਜ਼ਨ ਬੈਨਡ ਇਟ ਹੈ ਕਿਉਂ ਇਹਨਾਂ ਦੇ ਇਹ ਜਿਹੜੇ ਬਿਆਨ ਦੇ ਰਹੇ ਆ ਵੇਖੋ ਇਹਨਾਂ ਦੀ ਮਾਨਸਿਕਤਾ ਜਿਹੜੀ ਆ ਉਹ ਖਰਾਬ ਹੋ ਚੁੱਕੀ ਆ ਆਪਣਾ ਮਾਨਸਿਕ ਸੰਤੁਲਨ ਜਿਹੜੇ ਆ ਖੋ ਚੁੱਕੇ ਆ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੇ ਵੀ ਕਿਹਾ ਸੀ ਕਿ ਸਾਨੂੰ ਜਦੋਂ ਛੱਬੀ ਦਾ ਵੜਾ ਚੜਨਾ ਵਾ ਤੇ ਪਾਗਲਖਾਨੇ ਜਿਹੜੇ ਆ ਪੰਜਾਬ ਚ ਬਣਾਉਣੇ ਪੈਣੇ ਆ ਕਿਉਂਕਿ ਕਈ ਲੀਡਰਾਂ ਦੇ ਮਾਨਸਿਕ ਜਿਹੜਾ ਸੰਤੁਲਨ ਉਹਨਾਂ ਨੇ ਖੋ ਪੈਣਾ ਵਾ ਇਹ ਇਹਨਾਂ ਦੀ ਅੰਦਰ ਦੀ ਫਰਸਟ੍ਰੇਸ਼ਨ ਔਰ ਜਿਹੜੇ ਬੋਲ ਅਜਬਾ ਜਬਾਨ ਚੋਂ ਨਿਕਲਦੇ ਆ ਉਹ ਤੁਹਾਡੀ ਅੰਦਰ ਦੀ ਮਾਨਸਿਕਤਾ ਜਿਹੜੀ ਆ ਉਹਨੂੰ ਦਰਸਾਉਂਦੇ ਆ ਸਰ ਨੇ ਦਾ ਮੁੱਦਾ ਇਹ ਆ ਜੀ ਕਿ ਪ੍ਰਤਾਪ ਸਿੰਘ ਬਾਜਵੇ ਨੇ ਇੱਕ ਐਸਸੀ ਤੇ ਬੀਸੀ ਦਾ ਮੰਤਰੀ ਜਿਹੜਾ ਸੜਕਾਂ ਦਾ ਵਿਭਾਗ ਦੇ ਵਜ਼ੀਰ ਆ ਉਹਦਾ ਬਾਪ ਬੈਂਡ ਵਜਾਉਂਦਾ ਹੁੰਦਾ ਸੀ ਤੇ ਉਹਦਾ ਬੱਚਾ ਡਰਲ ਭੋਕੇ ਅੱਜ ਮੰਤਰੀ ਬਣ ਕੇ ਬੈਠਾ ਤੇ ਬਾਜਵਾਦ ਸਾਹਿਬ ਉਹਨਾਂ ਨੂੰ ਇਸ ਗੱਲ ਦੀ ਅਲਰਜੀ ਆ ਕਿ ਐਸੀ ਪੀਸੀ ਵਿੱਚੋਂ ਜਿਹੜੇ ਲੋਕ ਅੱਗੇ ਵੱਧ ਰਿਹਾ ਇਹਨਾਂ ਨੂੰ ਉਹਨਾਂ ਕੋਲ ਅਲਰਜੀ ਆ ਇਸ ਕਰਕੇ ਹੋਰ ਤਾਂ ਜ਼ਿਆਦਾ ਕੋਈ ਗੱਲ ਨਹੀਂ ਹੈਗੀ ਇਹ ਕੋਈ ਨਾ ਕੋਈ ਵੱਧ ਜਵਾਨੀ ਕਰਦਾ ਪਿਛਲੇ ਸਮੇਂ 'ਚ ਇਹਨੇ ਕਿਹਾ ਵੀ ਇੱਥੇ 59 ਬੰਬਾਂ ਆ ਗਿਆ ਉਨਾ ਚੋ ਇੰਨੇ ਚੱਲ ਗਿਆ ਇੰਨੇ ਚੱਲਣ ਵਾਲੇ ਆ ਇਹ ਬਖਲਾ ਗਿਆ ਪ੍ਰਤਾਪ ਸਿੰਘ ਪਾਜਵਾ ਬਿਲਕੁਲ ਬਖਲਾ ਗਿਆ ਔਰ ਇਹਨਾਂ ਨੂੰ ਜਿਹੜੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਅੱਗੇ ਡਵੈਲਪ ਹੋਏ ਆ ਕੋਈ ਨੂੰ ਪਸੰਦ ਨਹੀਂ ਆਉਂਦੇ ਇਹਨਾਂ ਕੇ ਪੱਲਣ ਕਰੇ ਇਹ ਤਰ੍ਹਾਂ ਸਾਡੇ ਐਮਐਲਏ ਸਾਹਿਬ ਜਿਹੜੇ ਆ ਜੇਰਾਪਾਪਾ ਨਾਨਕ ਵਾਲੇ ਉਹ ਵੀ ਆਉਣ ਵਾਲੇ ਆ ਸਾਡੇ ਜਗਰੋਪ ਸਿੰਘ ਸੇਖਵਾ ਜੀ ਵੀ ਪਹੁੰਚਣ ਵਾਲੇ ਆ ਤੇ ਇਸ ਤੋਂ ਇਲਾਵਾ ਹੋਰ ਵੀ ਸਾਡੇ ਲੀਡਰ ਜਿਹੜੇ ਆਉਣ ਵਾਲੇ ਆ ਉਹ ਉਹਨਾਂ ਦੇ ਜਿਹਨਾਂ ਜਿਹੜੇ ਹੁੰਦੇ ਆ ਉਹਨਾਂ ਨੂੰ ਵੀ ਲੋਕਾਂ ਨੇ ਸੁਣਨਾ ਔਰ ਆਪਣੇ ਗੱਲ ਵਿਚਾਰਦੇ ਦਾ ਰੱਖਿਆ ਜਾਂਦਾ ਹੈ